ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀ ਪਿਆਰੇ ਸੱਜਣੋ, ਮਿੱਤਰੋ, ਅੱਜ ਤੁਹਾਨੂੰ ਨੁਸਖਾ ਦੇਵਾਂਗੇ ਕਬਜ਼ ਦਾ। ਕਬਜ਼ ਤੋਂ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ ਕਬਜ਼, ਕਿਉਂਕਿ ਕਬਜ਼ ਦੇ ਨਾਲ ਸਾਨੂੰ ਗੈਸ ਬਣਦੀ ਹੈ, ਕਬਜ਼ ਦੇ ਨਾਲ ਸਾਨੂੰ ਤੇਜ਼ਾਬ ਬਣਦਾ ਹੈ ਤੇ ਕਬਜ਼ ਦੇ ਨਾਲ ਸਾਨੂੰ ਬਵਾਸੀਰ ਵੀ ਹੋ ਜਾਂਦੀ ਹੈ। ਇਸ ਕਰਕੇ ਨੁਕਤਾ ਨੋਟ ਕਰ ਲਓ, ਪੈਨ ਕਾਪੀ ਲੈ ਲਓ ਤੇ ਬਹੁਤ ਵਧੀਆ ਨੁਸਖਾ ਵਾ, ਜੋ ਸਾਨੂੰ ਕਈਆਂ ਬਿਮਾਰੀਆਂ ਤੋਂ ਰਾਹਤ ਮਿਲ ਜਾਂਦੀ ਹੈ ਇਹਦੇ ਨਾਲ। ਜਿਹੜੇ ਕਹਿੰਦੇ ਵੀ ਸਾਨੂੰ ਗੈਸ ਹੀ ਹੋਈ ਰਹਿੰਦੀ ਹੈ। ਇੱਕ ਸੱਜਣੋ, ਚਾਹ ਪੀਣੀ ਬਹੁਤ ਘੱਟ ਕਰ ਦਿਓ। ਚਾਹ ਜਿਹੜੀ ਹੈ ਨਾ, ਚਾਹ ਵੀ ਸਾਡਾ ਬੜਾ ਨੁਕਸਾਨ ਕਰਦੀ ਹੈ। ਗਰਮੀਆਂ ਆਈਆਂ ਨੇ, ਲੱਸੀ ਬਣਾ ਕੇ ਪੀਓ, ਮਜ਼ੇ ਲਵੋ। ਤੇ ਇੱਕ ਤੇ ਲੱਸੀ ਜਿਹੜੀ ਹੈ, ਉਹ ਦਿਮਾਗ ਨੂੰ ਵੀ ਤਰ ਰੱਖਦੀ ਹੈ, ਸਾਡੇ ਮਿਹਦੇ ਨੂੰ ਵੀ ਠੀਕ ਰੱਖਦੀ ਹੈ, ਸਾਨੂੰ ਭੁੱਖ ਵੀ ਵਧੀਆ ਲੱਗਦੀ ਹੈ। ਇਸ ਕਰਕੇ ਲੱਸੀ ਪੀਓ, ਨਮਕ ਪਾ ਕੇ ਤੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਕੇ। ਇਹ ਰੋਜ਼ ਪੀਆ ਕਰੋ ਤਾਂ ਕਿ ਸਾਨੂੰ ਕਈਆਂ ਬਿਮਾਰੀਆਂ ਤੋਂ ਅਸੀਂ ਬਚੇ ਰਹਿੰਦੇ ਹਾਂ ਇਹਨਾਂ ਚੀਜ਼ਾਂ ਨਾਲ। ਤੋ ਨੁਸਖਾ ਨੋਟ ਕਰ ਲਓ। ਇੱਕ ਪਾਈਆ ਜੰਗਲੀ ਹਰੜ ਲੈ ਲਓ। ਜੰਗਲੀ ਹਰੜ ਪੰਸਾਰੀ ਕੋਲ ਮਿਲ ਜਾਏਗੀ। ਤੋ ਜੰਗਲੀ ਹਰੜ ਲੈ ਕੇ ਉਹਨੂੰ ਕੜਾਹੀ ਵਿੱਚ ਪਾ ਕੇ ਇੱਕ ਚਮਚਾ ਦੇਸੀ ਘਿਓ ਪਾ ਲਓ। ਤੇ ਦੇਸੀ ਘਿਓ ਦੇ ਨਾਲ ਇਹ ਹੋਏਗਾ ਵੀ ਤੁਹਾਡੇ ਸੰਘ ਨੂੰ ਦਵਾਈ ਨਹੀਂ ਲੱਗੇਗੀ। ਇੱਕ ਚਮਚਾ ਦੇਸੀ ਘਿਓ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਭੁੱਜ ਜਾਵੇ, ਥੋੜ੍ਹਾ ਆਪਣਾ ਰੰਗ ਛੱਡ ਜਾਵੇ, ਤੇ ਉਹਨੂੰ ਫਿਰ ਲਾਹ ਕੇ ਠੰਡੀ ਕਰਕੇ ਮਿਕਸੀ 'ਚ ਪੀਸ ਲਓ, ਭਾਵੇਂ ਹਮਾਮ ਦਸਤੇ 'ਚ ਪੀਸ ਲਓ, ਉਹ ਤੁਹਾਡੀ ਮਰਜ਼ੀ ਹੈ। ਤੇ ਪੀਸ ਕੇ ਉਹਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਭਾਵੇਂ ਛਾਨਣੀ ਨਾਲ ਛਾਣ ਲਓ ਉਹਨੂੰ, ਤੇ ਰਾਤ ਸੌਣ ਲੱਗਿਆਂ ਅੱਧਾ ਚਮਚ ਲੈ ਲਓ। ਅੱਧਾ ਚਮਚ ਜਿਹੜਾ ਵਾ ਉਹ ਦੁੱਧ ਨਾਲ ਲੈਣਾ ਹੈ। ਤੇ ਜਦੋਂ ਸਵੇਰੇ ਤੁਸੀਂ ਉੱਠੋਗੇ ਨਾ, ਤੁਹਾਡਾ ਪੇਟ ਬਿਲਕੁਲ ਸਾਫ਼ ਹੋ ਜਾਏਗਾ। ਇਹ ਨਹੀਂ ਵੀ ਤੁਹਾਨੂੰ ਦੋ ਚਾਰ ਲੈਟਰੀਨਾਂ ਹੋਣੀਆਂ ਨੇ, ਬਸ ਇੱਕੋ ਲੈਟਰੀਨ ਦੇ ਨਾਲ ਹੀ ਤੁਹਾਡਾ ਪੇਟ ਸਾਫ਼ ਔਰ ਸਾਰੀ ਦਿਹਾੜੀ ਮਸਤੀ ਭਰਿਆ ਲੰਘੇਗਾ। ਭੁੱਖ ਵੀ ਵਧੀਆ ਲੱਗੇਗੀ, ਗੈਸ ਨਹੀਂ ਹੋਵੇਗੀ, ਤੇਜ਼ਾਬ ਨਹੀਂ ਬਣੇਗੀ। ਬਹੁਤ ਵਧੀਆ ਨੁਸਖਾ ਹੈ। ਚੰਗਾ ਲੱਗੇ ਇੱਕ ਸ਼ੇਅਰ ਕਰੋ, ਇੱਕ ਲਾਈਕ ਕਰ ਦਿਓ, ਮੁੱਲ ਤੁਹਾਡਾ ਕੋਈ ਲੱਗਣਾ ਨਹੀਂ। ਤੇ ਇੰਨੇ ਨਾਲ ਇਹ ਆ ਵੀ ਸਾਨੂੰ ਉਤਸ਼ਾਹ ਮਿਲਦਾ ਥੋੜ੍ਹਾ ਜਿਹਾ, ਅਸੀਂ ਹੋਰ ਵੀਡੀਓ ਵਧੀਆ ਵਧੀਆ ਬਣਾ ਕੇ ਤੁਹਾਡੇ ਪੇਸ਼ ਕਰਿਆ ਕਰਾਂਗੇ। ਤੋ ਹੁਣ ਤੁਸੀਂ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।